ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਬਹੁਤ ਹੀ ਮਹੱਤਵਪੂਰਨ ਅਪਡੇਟ। Justin Trudeau ਦੇ ਅਸਤੀਫੇ ਤੋਂ ਬਾਅਦ Canada ਦੇ ਵਿੱਚ ਵਿਦਿਆਰਥੀਆਂ ਦਾ ਭਵਿੱਖ ਕੀ ਹੈ, ਇਹ ਸਭ ਤੋਂ ਵੱਡਾ ਸਵਾਲ ਹੈ। ਹਰ ਕੋਈ ਇਸ ਸਵਾਲ ਦਾ ਜਵਾਬ ਪੁੱਛ ਰਿਹਾ ਹੈ ਕਿ Justin Trudeau ਦੇ ਸਰਕਾਰ ਛੱਡਣ ਤੋਂ ਬਾਅਦ Canada ਦੇ ਵਿੱਚ ਸਥਿਤੀਆਂ ਬਦਲਣਗੀਆਂ, ਕੀ ਨਵੇਂ ਸਿਰੇ ਤੋਂ ਕੋਈ ਰੂਲ ਚੇਂਜ ਤਾਂ ਨਹੀਂ ਹੋਣਗੇ? ਬਹੁਤ ਤਰ੍ਹਾਂ ਦੇ ਸਵਾਲ ਨੇ ਕਿ ਵੀਜ਼ਾ ਲੱਗਣਗੇ ਜਾਂ ਵੀਜ਼ਾ ਨਹੀਂ ਲੱਗਣਗੇ, Tourist ਵੀਜ਼ੇ ਦੀ ਸਥਿਤੀ ਕੀ ਹੈ। ਇਹ ਸਾਰੀਆਂ ਗੱਲਾਂ, ਭਰਮ ਭੁਲੇਖਿਆਂ ਦੇ ਉੱਤੇ ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕਰਨਗੇ ਤੀਰਥ ਸਿੰਘ ਜੀ। ਸੋ ਤੀਰਥ ਸਿੰਘ ਜੀ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਖਾਸ ਤੌਰ ਤੇ ਜੁੜੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਔਰ ਮੈਂ ਚਾਹੂੰਗਾ ਕਿ ਇਹ ਪੂਰੀ ਸਥਿਤੀ ਨੂੰ ਜ਼ਰਾ ਸਾਫ਼ ਕਰਿਓ Justin Trudeau ਦੇ ਅਸਤੀਫੇ ਤੋਂ ਬਾਅਦ ਜੋ ਬਣੀ ਹੈ।
ਸੋ 7 ਤਰੀਕ ਅੱਜ ਹੈਗੀ ਆ। Justin Trudeau ਦੇ ਜਿਹੜੀ ਕੀ ਹੈ ਸਟੇਟਮੈਂਟ ਤੋਂ ਬਾਅਦ ਕਿ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਪਾਰਟੀ ਕੋਈ ਨਵਾਂ ਲੀਡਰ ਤੈਅ ਕਰਦੀ ਹੈ ਤੇ ਉਹ ਅਸਤੀਫਾ ਦੇ ਦੇਣਗੇ, ਤੇ ਉਸ ਤੋਂ ਬਾਅਦ ਮੈਂ ਤਾਂ ਕਹੂੰਗਾ ਕਿ ਬਹੁਤ ਜਿਹੜੀਆਂ ਕੀ ਆ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਜਿਹੜੇ ਕਿ ਇਮੋਸ਼ਨਸ ਹੈਗੇ ਆ। ਤਾਂ ਮੈਂ ਤਾਂ ਪਹਿਲੀ ਗੱਲ ਅੱਜ ਗੱਲ ਕਰੂੰਗਾ ਖਾਸ ਤੌਰ ਤੇ ਮਾਪੇ ਜਿਹੜੇ ਕਿ ਬਹੁਤ ਇੰਡੀਆ 'ਚ ਪਰੇਸ਼ਾਨ ਹੋਣੇ, ਜਿਹੜੇ ਦੇ ਬੱਚੇ ਗਏ ਆ ਜਾਂ ਜਿਨ੍ਹਾਂ ਨੇ ਭੇਜਣੇ ਸੀਗੇ, ਉਹਨਾਂ ਨੂੰ ਲੱਗਦਾ ਕਿਤੇ ਪਤਾ ਨਹੀਂ ਹੁਣ ਸ਼ਾਇਦ ਵਧੀਆ ਹੋਊਗਾ, ਆਉਣ ਵਾਲਾ ਹੋਊਗਾ। ਹਰ ਬੰਦਾ ਆਪਣੇ ਹਿਸਾਬ ਨਾਲ ਨਾ ਹਰ ਚੀਜ਼ ਨੂੰ, ਇਸ ਡਿਸੀਜਨ ਨੂੰ ਵਧੀਆ, ਹਰ ਬੰਦਾ ਨਾ ਇਹਨੂੰ ਆਪਣੇ ਹਿਸਾਬ ਨਾਲ ਕੋਈ ਡਿਸੀਜਨ ਇਹਨੂੰ ਵਧੀਆ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ ਲੌਂਗ ਟਰਮ ਦੇ ਵਿੱਚ। ਸੋ ਪਰ ਇਹ ਤਾਂ Time ਹੀ ਦੱਸੂਗਾ ਕੀ ਹੁੰਦਾ। ਬਟ ਹਾਂ, ਆਪਾਂ ਅੱਜ ਨਾਰਮਲ ਮਤਲਬ ਕਿ ਐਨਾਲਿਸਿਸ ਕਰਾਂਗੇ, ਗੱਲਾਂ ਕਰਾਂਗੇ ਤੇ ਤੁਸੀਂ ਆਪ ਡਿਸਾਈਡ ਕਰੋਗੇ ਕਿ ਹਾਂ ਵੀ ਆਉਣ ਵਾਲਾ ਸਮਾਂ ਭਵਿੱਖ ਕਿੱਦਾਂ ਦਾ ਹੋ ਸਕੂਗਾ। ਪਰ ਪਹਿਲੀ ਚੀਜ਼ ਮੈਂ ਤਾਂ ਕਹਿਣਾ ਚਾਹੂੰਗਾ ਕਿ 2015 ਤੋਂ ਜਿਹੜੀ ਇਹ ਜਰਨੀ ਰਹੀ ਨਾ Justin Trudeau ਦੀ, ਤੇ ਜਿੰਨਾ ਮਰਜ਼ੀ ਆਪਾਂ ਗੱਲਾਂ ਕਰ ਲਈਏ, ਜੋ ਮਰਜ਼ੀ ਕਹਿ ਲਈਏ, ਚਾਹੇ Justin Trudeau ਨੂੰ ਮਾੜਾ ਕਹਿ ਲਓ, ਜੋ ਮਰਜ਼ੀ ਕਰ ਲਓ, ਪਰ ਇਮੀਗ੍ਰੇਸ਼ਨ ਖਾਸ ਤੌਰ ਤੇ ਇੰਡੀਆ ਤੋਂ, ਖਾਸ ਤੌਰ ਤੇ ਪੰਜਾਬ ਚੋਂ ਜਿਹੜੇ ਇੰਨੇ ਪੰਜਾਬੀਆਂ ਦੇ ਉੱਥੇ ਬਾਹਰ ਜਾਣ ਦੇ ਸੁਪਨੇ ਪੂਰੇ ਹੋਏ, ਸੈਟਲਮੈਂਟ ਦੇ ਸੁਪਨੇ ਪੂਰੇ ਹੋਏ ਨਾ, ਸੋ ਅੱਜ ਤੱਕ ਦੀ ਹਿਸਟਰੀ ਦੇ ਵਿੱਚ ਜਿਹੜੇ ਕੀ ਨਹੀਂ ਇੰਨੇ ਲੰਬੇ ਸਮੇਂ ਤੱਕ ਤਾਂ ਨਹੀਂ ਜਿਹੜੇ ਕਿ ਹੁੰਦੇ ਆਏ ਸੀ। ਹਾਂ, Canada 'ਚ ਜਿਹੜੀਆਂ ਪ੍ਰੋਬਲਮ ਆਉਣੀਆਂ ਸਟਾਰਟ ਹੋਈਆਂ ਸੀ 24 ਤੋਂ, ਜਿਹੜੀ ਕਿ ਨਵੇਂ Rules ਦੇ ਵਿੱਚ ਉਹਨੇ ਸਟਾਰਟ ਕੀਤੀ, ਕਿਉਂਕਿ Canada 'ਚ ਨਾ ਇਮੀਗ੍ਰੇਸ਼ਨ ਦੇ ਦੋ ਮੁੱਦੇ ਆ। ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਕਿ ਜ਼ਿਆਦਾ ਮਤਲਬ ਕਿ ਕਹੂੰਗਾ ਕਿ ਜ਼ਿਆਦਾ ਉਹਨਾਂ ਨੇ ਲੀਨੀਅੰਸੀ ਕਰਕੇ, ਜ਼ਿਆਦਾ ਮਤਲਬ ਕਿ ਈਜ਼ੀ ਸਿਸਟਮ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਕਿ Canada ਨੇ ਐਕਸਪਲੋਇਟ ਕੀਤਾ, ਤੇ ਹਾਂ, ਉਹਦਾ ਹਰਜਾਨਾ Justin Trudeau ਨੂੰ ਜਿਹੜਾ ਕੀ ਆ ਮੈਂ ਤਾਂ ਕਹੂੰਗਾ ਫੇਸ ਕਰਨਾ ਪਿਆ ਕਿ ਆਪਣੀ ਉੱਥੇ ਦੀ ਇੰਟਰਨਲ ਦੇ ਜਿਹੜੇ ਕੀ ਲੋਕਾਂ ਨਾਲੋਂ, ਕਿਉਂਕਿ ਇਸ ਵੇਲੇ ਦੋ ਮੁੱਦੇ ਆ ਜਿਹੜੇ Canada ਦੇ ਇਮੀਗ੍ਰੇਸ਼ਨ ਨੂੰ ਲੈ ਕੇ, ਮੈਂ ਕਹੂੰਗਾ ਇਲੈਕਸ਼ਨਸ ਨੂੰ ਲੈ ਕੇ। ਸਭ ਨੂੰ ਪਤਾ ਕਿ ਹੁਣ ਇਲੈਕਸ਼ਨਸ ਲੱਗ ਗਏ ਆ Canada ਦੇ। ਦੋ ਹੀ ਮੁੱਦੇ ਹੈਗੇ, ਇੱਕ ਤਾਂ ਇਮੀਗ੍ਰੇਸ਼ਨ ਮੁੱਦਾ, ਦੂਜਾ ਜਿਹੜਾ ਮੁੱਦਾ ਜਿਹੜਾ ਹੈਗਾ ਉੱਥੇ ਕੀ ਹੈਗਾ, ਹਾਊਸਿੰਗ ਕ੍ਰਾਈਸਿਸ ਜਿਹੜੇ ਕੀ ਹੈ ਰਹੀ, ਜਿਹੜੀ ਕਿ ਮਹਿੰਗਾਈ ਵਧੀ ਆ, ਘਰਾਂ ਦੇ ਰੇਟ ਜੇ ਉਹ, ਤੇ ਉੱਥੇ ਦੇ ਲੋਨਸ ਜਿਹੜਾ ਕਿ ਉਹ ਬੈਂਕ ਦਾ ਇੰਟਰਸਟ ਰੇਟ ਇੰਨਾ ਵਧਿਆ। ਇਹ ਦੋ ਮੁੱਦਿਆਂ ਤੇ ਜਿਹੜੀ ਮੈਂ ਤਾਂ ਕਹੂੰਗਾ ਇਸ ਵੇਲੇ ਤਕੜੀ ਇਲੈਕਸ਼ਨਸ ਆ ਤੇ ਜਿਹੜੀ ਕੀ ਹੈ ਸਰਕਾਰ ਆ। ਸੋ Justin Trudeau ਨੇ ਤਾਂ ਗਿਵ ਅਪ ਕਰਤਾ ਕਿ ਜੀ ਨਾ ਮੈਂ ਹੁਣ ਆਪੋਜੀਸ਼ਨ ਦਾ ਲੀਡਰ ਆ ਤੇ ਨਾ ਮੈਂ ਜਿਹੜਾ ਕਿ ਆਪਣੇ ਹੁਣ ਜਿਹੜਾ ਕਿ ਆਪਣੇ ਇਲੈਕਸ਼ਨਸ ਦੇ ਵਿੱਚ ਜਿਹੜਾ ਕਿ ਫੇਸ ਬਣੂਗਾ। ਸੋ ਉਹਨਾਂ ਦੀ ਜਿਹੜੀ ਪਾਰਟੀ ਆ, ਨਵਾਂ ਫੇਸ ਥੋੜੇ ਦਿਨਾਂ ਦੇ ਵਿੱਚ ਜਿਹੜਾ ਕੀ ਆ ਸਾਨੂੰ ਦੇਖਣ ਨੂੰ ਮਿਲੂਗਾ। ਇਹ ਤਾਂ ਹੈਗੀ ਜਿਹੜੀ ਨਿਊਜ਼, ਪਰ ਮੈਂ ਹੁਣ ਇਹਦੇ ਇਫੈਕਟ ਕੀ ਹੋਣਗੇ, ਤੇ ਅੱਜ ਮੈਂ ਤੁਹਾਨੂੰ ਦੱਸ ਦਵਾਂ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਸੋ ਮੈਂ ਇਹ ਜਿੰਨਾ ਕਿ ਮੇਰਾ ਜ਼ਿੰਦਗੀ ਜਾਤੀ ਤਜਰਬਾ ਮੈਂ ਦੇਖਿਆ, ਤੇ ਮੈਂ ਪੇਰੈਂਟਸ ਨੂੰ ਕਹੂੰਗਾ ਤੁਸੀਂ ਵੀ ਦੇਖ ਲਓ, ਚਾਹੇ ਇੰਡੀਆ 'ਚ ਹੀ ਆਪਾਂ ਰਹਿੰਦੇ, ਇੰਡੀਆ ਦੀਆਂ ਦੇਖ ਲਓ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਬਟ ਹਾਂ ਜਿਹੜਾ ਕੋਈ ਰੂਲ ਇੱਕ ਵਾਰੀ ਲਾਗੂ ਹੋ ਜਾਂਦਾ ਨਾ, ਉਹ ਤਾਂ ਚੱਲਣਾ ਹੀ ਆ, ਠੀਕ ਹੈ ਨਾ। ਸੋ Rules ਨੂੰ ਚੇਂਜ ਕਰਨਾ ਇੰਨਾ ਸੌਖਾ ਨਹੀਂ, ਇੰਨਾ ਔਖਾ, ਮਤਲਬ ਕਿ ਜਦੋਂ ਕਹੂੰਗਾ ਇੰਨੀ ਛੇਤੀ ਚੇਂਜ ਨਹੀਂ ਹੁੰਦੀਆਂ। ਸੋ ਇੱਕ ਗੱਲ ਤਾਂ ਸਭ ਨੂੰ ਪਤਾ ਵਾ, ਸਰਕਾਰ ਚਾਹੇ ਟਰੂਡੋ ਦੀ ਰਹੀ, ਸਰਕਾਰ ਚਾਹੇ ਕੋਈ ਨਵੀਂ ਹੋਰ ਆ ਜਾਂਦੀ ਹੈ ਜਾਂ ਜੋ ਕੋਈ ਵੀ ਹੋਰ ਅੱਗੇ ਪ੍ਰਾਈਮ ਮਿਨਿਸਟਰ ਆਉਂਦਾ, Canada ਇਮੀਗ੍ਰੇਸ਼ਨ ਤੇ ਉਹਨਾਂ ਦੀ ਜਿਹੜੀ ਬੈਕਬੋਨ ਆ, ਕਿਉਂਕਿ Canada ਜਿਹੜੀ ਸੱਚਾਈ ਆ, ਮੈਂ ਤਾਂ ਕਹੂੰਗਾ ਮੈਪ ਤੇ ਤੁਸੀਂ ਆਪ ਜਾ ਕੇ ਵੀ ਦੇਖੋ, Canada ਆਪਾਂ ਨੂੰ ਲੱਗਦਾ ਭਰ ਗਿਆ ਭਰ ਗਿਆ, ਰਸ਼ ਪੈ ਗਿਆ, ਉਹ ਗੱਲਾਂ ਹੀ ਆ। ਮੈਂ ਤਾਂ ਕਹੂੰਗਾ ਕਿ Canada ਹਜੇ ਇੰਨਾ ਕੁ ਜ਼ਿਆਦਾ ਖਾਲੀ ਪਿਆ, ਇੰਨਾ ਕੁ ਜ਼ਿਆਦਾ ਹਜੇ ਵਸਣ ਨੂੰ ਪਿਆ। ਹਾਂ, ਪਰ ਗੱਲ ਕੀ ਸੀ, ਜਦੋਂ ਉਹਨਾਂ ਨੇ ਇਮੀਗ੍ਰੇਸ਼ਨ ਪਾਲਿਸੀਜ਼ ਆਪਣੀਆਂ ਇੰਨੀਆਂ ਕੁ ਜ਼ਿਆਦਾ ਲਾਈਟ ਕਰਤੀਆਂ। ਸੋ ਇੱਕ ਉਹ ਕੌੜੀ ਗੱਲ ਕਹਿਣ ਲੱਗਾ, ਜਿਹੜਾ ਸੱਚ ਵੀ ਜਿਹੜਾ ਹੈਗਾ ਵਾ, ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਉੱਥੇ ਉਹਨਾਂ ਦਾ ਸਿਸਟਮ ਜਿਹੜਾ ਐਕਸਪਲੋਇਟ ਹੋ ਗਿਆ, ਨਾਨ ਡਿਜ਼ਰਵਿੰਗ ਜਿਹਦੇ ਮੈਂ ਕਹੂੰਗਾ ਕਿ ਜਿਹੜੇ ਸੀਗੇ ਉਹ ਵੀ ਐਕਸਪਲੋਇਟ ਹੋਇਆ ਸਿਸਟਮ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਹਰਜਾਨਾ ਵੀ ਇਹਨਾਂ ਦਾ ਜਿਹੜਾ ਭੁਗਤਣਾ ਪੈ ਗਿਆ। ਸੋ ਹਾਂ, ਬਟ Canada ਮੈਂ ਤਾਂ ਕਹੂੰਗਾ ਟਰੂਡੋ ਜਾਂਦਾ ਜਾਂਦਾ ਜਿਹੜੀਆਂ ਆਪਣੀਆਂ ਚੋਰ ਮੋਰੀਆਂ ਇਮੀਗ੍ਰੇਸ਼ਨ ਦੀਆਂ ਤਕਰੀਬਨ ਜ਼ਿਆਦਾਤਰ ਬੰਦ ਕਰ ਹੀ ਗਿਆ। ਹੁਣ ਇਸ ਵੇਲੇ ਸਿਰਫ ਇੱਕੋ ਹੀ ਜਿਹੜਾ ਮੇਨ ਵੱਡਾ ਮੁੱਦਾ, ਜਿਹੜਾ ਮੈਂ ਤਾਂ ਕਹੂੰਗਾ ਆਪਣੀ ਗੱਲ ਕਰਦਾ ਸਟੂਡੈਂਟ, ਚਲੋ ਬਾਕੀ ਇਲੈਕਸ਼ਨ ਦੀ ਆਪਾਂ ਛੱਡ ਦਾਂਗੇ ਉਹਨਾਂ ਤੇ, ਇੱਕੋ ਹੀ ਜਿਹੜਾ ਮੁੱਦਾ ਵਾ ਕਿ ਬੱਚੇ ਜਿਹੜੇ ਤਾਂ ਹਜੇ ਸੈਟਲ ਨਹੀਂ ਹੋਏ, ਜਿਨ੍ਹਾਂ ਨੇ ਹਜੇ PR ਲੈਣੀ ਆ ਸੀ, ਕਿਉਂਕਿ PNP ਦੇ ਵਿੱਚ ਵੀ ਸਖਤੀ ਆ, ਉੱਥੇ LMIA ਦੇ ਵੀ ਜਿਹੜੇ ਪੁਆਇੰਟ ਜੁਗਾੜ ਬਣਦੇ ਸੀ ਉਹ ਵੀ ਹੁਣ ਉਹਨਾਂ ਨੇ ਬੰਦ ਕਰਤੇ, ਤੇ ਉਹ ਬੱਚੇ ਹੁਣ ਕੀ ਕਰਨ? ਸੋ ਮੈਂ ਤਾਂ ਪਹਿਲੀ ਗੱਲ ਦੱਸਣਾ ਚਾਹੂੰਗਾ, ਹਜੇ ਟਰੂਡੋ ਦੀ, ਚਾਹੇ ਟਰੂਡੋ ਆਪ ਉਧਰ, ਪਰ ਉਹਦੀ ਸਰਕਾਰ ਹਜੇ ਹੈਗੀ ਆ, ਉਹਨਾਂ ਨੇ ਵੀ ਵੋਟਾਂ ਜਿਹੜੀਆਂ ਕੀ ਆ ਲੈਣੀਆਂ ਹੀ ਲੈਣੀਆਂ। ਸੋ ਹਾਂ, ਗੱਲ ਕੀ ਹੈ ਜੀ, ਕੁਝ ਗਲਤ ਨਹੀਂ ਆ, ਬਟ ਜਿਹੜੇ ਕਹਿੰਦੇ ਕੋਈ ਜੁਗਾੜ ਆ ਨਾ, ਕਈ ਬੱਚਿਆਂ ਦਾ ਫਾਇਦਾ ਵੀ ਜਿਹੜਾ ਹੁੰਦਾ ਸੀਗਾ ਨਾ, ਉਹ ਜਿਹੜਾ ਬੰਦ ਹੋਇਆ ਵਾ, ਤੇ ਉਹ ਹੁਣ ਨੁਕਸਾਨ ਵੀ ਸ਼ਾਇਦ ਲੱਗ ਰਿਹਾ ਹੁਣ ਕਿ ਉਹਨਾਂ ਬੱਚਿਆਂ ਨੂੰ, ਕਿਉਂਕਿ ਜਿਹੜਾ ਬੱਚਾ ਤਾਂ ਉਹ ਤੇ ਸਹੀ ਪੜ੍ਹਿਆ, ਆਪਣੀ ਫੀਲਡ 'ਚ ਕੰਮ ਕੀਤਾ, ਹਾਂ ਵੀ ਆਇਲਟਸ ਵੀ ਚੰਗੇ ਬੈਂਡ ਲੈ ਗਿਆ, ਉਹਨੇ ਤੇ PR ਲੈ ਲੈਣੀ ਆ, ਉਹਦੀ ਤੇ ਕੋਈ ਟੈਨਸ਼ਨ ਟੂਨਸ਼ਨ ਨਹੀਂ ਹੈਗੀ। ਚਾਹੇ ਅੱਜ ਨਹੀਂ ਆਈ, ਉਹਨੇ ਆਪਣਾ ਹੁਣ ਜਿਹੜਾ ਕੀ ਆ ਪੁਆਇੰਟ ਵਧਾ ਕੇ, ਜਦੋਂ ਮਤਲਬ ਕਿ ਆਪਣਾ ਚਾਹੇ ਵੀਜ਼ਾ ਵਧਾ ਕੇ, ਜੇ ਉਹਦਾ ਵੀਜ਼ਾ ਵੀ ਮੁੱਕਣ ਵਾਲਾ ਵਾ ਤੇ ਉਹਦੇ ਤੇ PR ਹੋਈ ਜਾਣੀ ਆ। ਪਰ ਜਿਹੜੇ ਬੱਚਿਆਂ ਨੇ ਨਹੀਂ ਕੀਤਾ, ਤੇ ਹੋ ਸਕਦਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਨਾ ਕੋਈ ਟਰੂਡੋ ਦੀ ਸਰਕਾਰ ਵੱਲੋਂ, ਅੱਜ ਜਿਹੜੀ Justin Trudeau ਚਲੋ ਆਪ ਨਹੀਂ, ਪਰ ਉਹਨਾਂ ਦੀ ਜਿਹੜੀ ਪਾਰਟੀ ਵੱਲੋਂ ਕੋਈ ਇਦਾਂ ਦੀ ਅਨਾਉਂਸਮੈਂਟ ਹੋ ਜਾਏ ਕਿ PNP ਦੇ ਵਿੱਚ ਦੁਬਾਰਾ ਜਿਹੜੀ ਕਿ ਰਿਲੈਕਸੇਸ਼ਨ ਮਿਲ ਜਾਵੇ, ਜਿਹਦੇ ਬੱਚਿਆਂ ਨੂੰ 600 ਪੁਆਇੰਟ ਮਿਲਦੇ ਸੀ, ਹੋ ਸਕਦਾ ਵਾ। ਸੋ ਹੋ ਸਕਦਾ ਕਿ ਜਿਹੜੇ ਬੱਚੇ ਆ PR ਦੇ ਵਿੱਚ ਹੋਏ ਨੇ, ਕਿਉਂਕਿ ਇਸ ਲਈ ਇੱਕੋ ਹੀ ਮੁੱਦਾ ਵਾ, ਜੇ ਮੈਂ ਆਪਣੀ ਗੱਲ ਕਰਾਂ, ਆਪਣੇ ਘਰ ਦੀ ਗੱਲ ਕਰਾਂ ਕਿ ਹਾਂ ਵੀ ਬੱਚੇ ਸਾਡੇ ਸੈਟਲ ਕਿੱਦਾਂ ਹੋਣਗੇ, ਸੋ ਇਹ ਹੋ ਹੀ ਜਾਣੇ ਆ। ਪਰ ਹਾਂ, ਨਵੇਂ ਬੱਚਿਆਂ ਨੂੰ ਵੀ ਮੈਂ ਕਹੂੰਗਾ ਜੇ Canada ਜਾਣਾ ਵਾ ਬੇਟਾ, ਜੇ ਤਾਂ ਮਾਈਂਡ 'ਚ ਇੱਕ ਰੱਖੋਗੇ ਕਿ ਜੁਗਾੜ ਲਾ ਕੇ ਉੱਥੇ ਸੈੱਟ ਹੋ ਜਾਣਗੇ, ਫਿਰ ਨਹੀਂ ਕੋਈ ਫਾਇਦਾ ਉੱਥੇ ਜਾਣ ਦਾ। ਇੱਕੋ ਹੀ ਚੀਜ਼ ਆ, ਸੌਖਾ ਸੌਖਾ ਰੱਖ, ਬੜਾ ਸੌਖਾ ਰਸਤਾ ਵਾ। ਆਪਣੀ ਜਿਹੜੇ ਕੋਰਸਸ ਦੀ ਲਿਸਟ ਦਿੱਤੀ ਹੋਈ ਹੈ Canada ਨੇ, ਉਹ ਵਾਲਾ ਕੋਰਸ ਲੈ, ਉਹਦੇ ਵਿੱਚ ਹੀ ਕੰਮ ਕਰ, ਸਾਲ ਕੰਮ ਕਰ, 2 ਸਾਲ ਕੰਮ ਕਰ, ਆਪਣੀ PR ਲਾ, ਆਇਲਟਸ ਫਰੈਂਚ ਜੇ ਨਾਲ ਨਾਲ ਸਿੱਖ ਸਕਦਾ, ਸਿੱਧੀ PR ਆਉਣੀ ਆ ਬਿਨਾਂ ਕਿਸੇ ਏਜੰਟ ਨੂੰ ਆਪਣੀ ਜੇਬ 'ਚੋਂ ਕੋਈ ਐਕਸਟਰਾ ਪੈਸੇ ਦਿੱਤੇ ਹੋਏ, ਕਿ ਜਾਂ ਕੋਈ ਨਾ ਕੋਈ ਮੈਂ ਤਾਂ ਕਹੂੰਗਾ ਪੈਲੀ ਵੇਚ ਕੇ ਜਾਂ ਕੋਈ ਜੁਗਾੜ ਲਾ ਕੇ, ਕੁਝ ਨਹੀਂ ਹੋਣਾ। ਸਿੱਧਾ ਸਿੱਧਾ ਬੜੇ ਆਰਾਮ ਨਾਲ ਤੁਸੀਂ ਆਪਣੇ ਪੂਰੇ ਜਿਹੜੇ ਟੈਨਿਓਰ ਦੇ ਵਿੱਚ PR ਲੈ ਜਾਣੀ ਆ। ਤੋ ਇਸ ਵੇਲੇ ਵੀ ਜਿਹੜੇ ਉੱਥੇ ਜਿਹੜੇ ਬੱਚੇ ਆ, ਖਾਸ ਤੌਰ ਤੇ ਜਿਹੜੇ ਲਾਸਟ ਮੂਮੈਂਟ ਤੇ ਜਿਹੜੇ ਬੱਚੇ ਆਏ ਹੋਏ ਆ, ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਆਪਣਾ ਥੋੜ੍ਹਾ ਜਿਹਾ ਜਿਗਰਾ ਬਣਾਈ ਰੱਖਣਾ।
ਰੈਦਰ ਦੈਨ ਹਿੰਮਤ ਛੱਡਣ ਨਾਲੋਂ ਤੇ ਥੋੜਾ ਜਿਹਾ ਜਿਹੜੇ ਅਪਡੇਟਸ ਆ, ਜਿੱਦਾਂ ਜਿਹੜੇ ਕਾਰਨਾਂ ਕਰਕੇ ਵੀ ਆਪਾਂ ਆਪਣੇ ਪੁਆਇੰਟਸ ਵਧਾ ਸਕਦੇ, ਉਹਨਾਂ ਤੇ ਜਿਹੜਾ ਆਪਣਾ ਫੋਕਸ ਕਰਦੇ ਰਹਿਣਾ। ਤੇ ਬਾਕੀ ਜਿਹੜੀ ਸਰਕਾਰ, ਮੈਂ ਤਾਂ ਕਹੂੰਗਾ ਬਦਲਦੀ ਵੀ ਆ ਜੇ ਚਾਹੇ, ਮੈਂ ਤਾਂ ਕਹੂੰਗਾ ਸਖਤੀ ਕਰ ਲਵੇ, ਮੈਂ ਕਹਿੰਦਾ ਸਰਕਾਰ ਕਿੰਨੀ ਕੁ ਸਖਤੀ ਕਰ ਲੂਗੀ, ਪਰ end of the day revenue ਕਿੱਥੇ ਲਿਆਊਗੀ? ਉੱਥੇ ਦੇ ਵੀ ਸਭ ਨੂੰ ਪਤਾ ਆ। ਥੋੜੀ ਕੁ ਦੇਰੀ ਹੋਈ ਹੈ ਹਜੇ, ਮੈਂ ਤਾਂ ਕਹੂੰਗਾ ਕਿ 6 ਮਹੀਨੇ ਲਾ ਲੈਂਦਾ ਮੈਂ ਚਲੋ, ਜਦੋਂ ਕਿ ਉਹ ਸਟੂਡੈਂਟ ਵੀਜ਼ਾ ਦਾ ਰੁਝਾਨ ਜਿਹੜਾ ਘਟਿਆ ਹੈਗਾ। ਸੋ ਦੇਖੋ ਕਿੱਦਾਂ ਹਾਹਾਕਾਰ ਮਚ ਗਈ ਆ, ਚਾਹੇ ਏਅਰਲਾਈਨ ਦੀ ਤੁਸੀਂ ਜਿਹੜੀਆਂ ਕਹਿ ਲਓ, ਚਾਹੇ ਉੱਥੇ ਦੇ University Colleges ਦੀ ਕਹਿ ਲਓ, ਇੱਥੇ ਦੇ ਆਈਲੈਟਸ ਸੈਂਟਰ, ਮੈਂ ਇੰਡੀਆ ਨੂੰ ਵੱਖਰਾ ਕਰਦਾ, ਮੈਂ ਉਹਨਾਂ ਦੀ ਉੱਧਰ ਗੱਲ ਕਰਦਾ। ਇਵਨ ਕਿ ਇੱਕ Canada 'ਚ ਰੌਲਾ ਹੁੰਦਾ, ਹੁਣ Canada ਤੋਂ ਨਾ ਇਦਾਂ ਦੀਆਂ ਵੀਡੀਓਜ਼ ਵੀ ਆਉਣੀਆਂ ਸ਼ੁਰੂ ਹੋ ਗਈਆਂ ਕਿ ਜਿਹੜੀਆਂ ਪਹਿਲਾਂ ਵੀਡੀਓਜ਼ ਆਉਣੀਆਂ ਨੇ, ਕੰਮ ਹੈ ਨਹੀਂ, ਕੰਮ ਹੈ ਨਹੀਂ, ਕੰਮ ਹੈ ਨਹੀਂ, ਉਹ ਵੀ ਕਹਿ ਰਹੇ ਕਿ ਉਹਨਾਂ ਨੂੰ ਕੰਮ ਵਾਲੇ ਬੰਦੇ ਘੱਟ ਲੱਭ ਰਹੇ ਆ। ਇਹ ਵੀ ਹੁਣ ਸੱਚਾਈਆਂ ਆ ਰਹੀਆਂ, ਕਿਉਂਕਿ ਜਿਹੜਾ ਨਵਾਂ ਯੂਥ ਜਿਹੜਾ ਪਹਿਲੋਂ ਬੜਾ ਵੱਡੇ, ਮੈਂ ਤਾਂ ਕਹੂੰਗਾ ਬਲਕ ਦੇ ਵਿੱਚ ਉੱਥੇ ਗਿਆ ਸੀ, ਉਹ ਸਾਰਾ ਕਿਤੇ ਨਾ ਕਿਤੇ ਖੂੰਜਿਆਂ ਤੇ ਸੈਟਲ ਹੋ ਸਕਦਾ। ਤੇ ਉਹਨਾਂ ਨੂੰ ਵੀ ਜੇ ਉਹਨਾਂ ਨੇ ਐਕਸਪੈਂਡ ਕਰਨਾ ਤੇ ਉਹਨਾਂ ਨੂੰ ਵੀ ਲੇਬਰ ਚਾਹੀਦੀ, ਪੜ੍ਹੀ ਲਿਖੀ ਲੇਬਰ ਚਾਹੀਦੀ ਆ। ਸੋ ਇਸੇ ਲਈ ਮੈਂ ਤਾਂ ਕਹੂੰਗਾ ਕਿ ਆਪਾਂ ਸਮਾਰਟਲੀ ਡਿਸੀਜਨ ਲੈਣੇ ਆ। ਸੋ ਮੈਂ ਓਵਰਆਲ ਡਿਸੀਜਨ, ਹਾਂ, Justin Trudeau ਨੇ ਜਿਹੜਾ ਇਹ ਸਾਰਾ ਟੈਨਿਓਰ ਦੇ ਵਿੱਚ ਕੰਮ ਕੀਤਾ, ਮੈਂ ਤਾਂ ਕਹੂੰਗਾ ਆਪਣੀ ਜੇ Indian ਕਮਿਊਨਿਟੀ ਲਈ ਗੱਲ ਕਰਾਂ ਯਾਰ, ਬਹੁਤ ਵਧੀਆ ਕੰਮ ਕੀਤਾ। ਚਾਹੇ ਜਿੰਨਾ ਮਰਜ਼ੀ ਆਪਾਂ ਭੰਡ ਲਈਏ, ਵਾਧੂ ਉਹਨੇ ਵਧੀਆ ਕੰਮ ਕੀਤਾ ਉਹਨਾਂ ਨੇ। ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਕੋਈ ਸਰਕਾਰ ਹੋਊਗੀ, ਕਿਉਂਕਿ ਹੁਣ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੈਂ ਪੋਜ਼ਿਟਿਵ ਹੀ ਦੇਖੂੰਗਾ, ਚਾਹੇ ਸਰਕਾਰ ਬਦਲਦੀ ਆ, ਕਿਉਂਕਿ ਜੇ ਸਰਕਾਰ ਬਦਲੂਗੀ, ਜੇ ਉਹ ਵਧੀਆ ਕੰਮ ਕਰੂਗਾ, ਹਰ ਕਮਿਊਨਿਟੀ ਨੂੰ ਨਾਲ ਲੈ ਕੇ ਚੱਲੂਗਾ, ਤਾਂ ਹੀ ਅਗਲੀ ਵਾਰੀ ਆਉਣਗੇ, ਨਹੀਂ ਤਾਂ ਨਹੀਂ ਹੋਣਾ। ਕਿਉਂਕਿ ਇਸ ਵੇਲੇ ਜਿਹੜੀ ਕਿ ਆਵਾਜ਼ ਬਹੁਤ ਛੇਤੀ ਚੱਕੀ ਜਾਂਦੀ ਆ, ਹੁਣ ਉਹ ਗੱਲਾਂ ਦੇ ਨਾਲ ਮੈਂ ਤਾਂ ਕਹੂੰਗਾ ਕਿਸੇ ਨਾਲ ਆਪਣੇ ਆਪ ਨੂੰ ਭਰਮਾਉਣਾ, ਉਹ ਜ਼ਮਾਨਾ ਜਾ ਚੁੱਕਾ। ਹੁਣ ਜਿਹੜਾ ਸਾਹਮਣੇ ਵਾਲਾ ਜਿਹੜਾ ਦਰਸ਼ਕ ਆ, ਬਹੁਤ ਜਿਹੜਾ ਕਿ ਜਿਹੜਾ ਸਿਆਣਾ ਹੋ ਚੁੱਕਾ ਹੋਇਆ ਵਾ, ਚਾਹੇ ਉਹ ਕਿਸੇ ਵੀ ਕੰਟਰੀ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਰਹਿ ਰਿਹਾ ਹੋਊਗਾ। ਸੋ ਮੈਂ ਤਾਂ ਕਹੂੰਗਾ ਚਾਹੇ ਸਟੂਡੈਂਟ ਆ, ਚਾਹੇ ਬੱਚਾ ਤੁਹਾਡਾ ਉੱਥੇ Work Permit ਤੇ ਹੈਗਾ, ਚਾਹੇ ਤੁਹਾਡੇ ਬੱਚੇ ਨੇ ਜਾਣਾ, ਚਾਹੇ ਬੱਚੇ ਤੁਹਾਡੇ ਉੱਥੇ PR ਆ ਜਾਂ ਉੱਥੇ ਦੇ ਸਿਟੀਜ਼ਨ ਜਿਹੜੇ ਹੈਗੇ ਆ, ਉਹ ਬੇਫਿਕਰ ਹੋ ਜਾਓ ਯਾਰ, ਸਭ ਕੁਝ ਵਧੀਆ ਹੀ ਹੋਊਗਾ। ਕਿਉਂਕਿ ਇਸ ਵੇਲੇ ਜਿਹੜੇ ਵੀ ਇਹ ਚੀਜ਼ਾਂ ਹੋਣਗੀਆਂ, ਆਉਣ ਵਾਲੇ ਇਸ ਲੌਂਗ ਟਰਮ ਬੜੇ ਕਿ ਵਿਜ਼ਨ ਨੂੰ ਦੇਖਦੇ ਜਿਹੜੀਆਂ ਕਿ ਚੀਜ਼ਾਂ ਹੋਣਗੀਆਂ। ਸੋ ਇਸ ਚੀਜ਼ ਨੂੰ ਵੀ ਆਪਾਂ ਜਿਹੜਾ ਕੀ ਹੈ ਪੋਜ਼ਿਟਿਵ ਦੇਖਦੇ ਹਾਂ ਕਿ ਜਿੰਨੀ ਜਿਹੜੀ Canada ਨੂੰ ਲੈ ਕੇ ਨੈਗੇਟਿਵਿਟੀ ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਪੀਕ ਤੇ ਮੈਂ ਕਹੂੰ ਸਿਰਾ ਹੀ ਤੋੜ ਗਈ ਸੀ, ਆਉਣ ਵਾਲੇ 'ਚ ਸਾਨੂੰ ਡੈਫੀਨਿਟਲੀ ਉਮੀਦ ਕਰਦੇ ਹਾਂ ਕਿ ਜਿਹੜੀ ਸਾਨੂੰ ਦੇਖਣ ਨੂੰ ਘੱਟ ਜ਼ਰੂਰ ਮਿਲੂਗੀ। ਤੇ ਬਾਕੀ ਜਿਹੜੇ Canada ਬੱਚੇ ਹੁਣ ਜਾਣਾ ਚਾਹੁੰਦੇ ਆ, ਮੈਂ ਤਾਂ ਦੁਬਾਰਾ ਕਹੂੰਗਾ ਓਵਰ ਕੌਨਫੀਡੈਂਸ ਨਾਲ ਨਹੀਂ, ਜੋ ਜੋ Canada ਕਹਿੰਦਾ ਉਹਦੇ ਅਕੋਰਡਿੰਗ ਆਪਾਂ ਚੱਲਦੇ ਰਹੀਏ ਤੇ ਬਹੁਤ ਵਧੀਆ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ ਜਿਹੜਾ ਸਫ਼ਰ ਆ ਵਧੀਆ ਜਿਹੜਾ ਹੋਊਗਾ। ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ।
ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਤੀਰਥ ਸਿੰਘ ਜੀ ਦਾ। ਸੋ ਤੀਰਥ ਜੀ ਨੇ ਬਹੁਤ ਕਲੈਰਿਟੀ ਦੇ ਨਾਲ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। 85 578 85 578, ਟੈਲੀਵਿਜ਼ਨ ਦੀ ਸਕਰੀਨ ਤੇ, ਇਸ ਪ੍ਰੋਗਰਾਮ ਦੀ ਸਕਰੀਨ ਤੇ ਇਹ ਨੰਬਰ ਆ ਰਿਹਾ ਹੈ। ਇਸ ਨੰਬਰ ਦੇ ਜ਼ਰੀਏ ਤੁਸੀਂ ਤੀਰਥ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ, ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਕਿਸੇ ਵੀ ਦੁਚਿੱਤੀ ਦੀ ਸਥਿਤੀ ਦੇ ਵਿੱਚ ਕਲੈਰਿਟੀ ਲਓ, ਨਿੱਜੀ ਤੌਰ ਤੇ ਮਿਲੋ ਔਰ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਅਗਲੇ ਫੈਸਲੇ ਕਰੋ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।